ਸੋ ਹਾਂਜੀ ਮਿੱਤਰੋ, ਆਪਾਂ ਅੱਜ ਦਾ ਵਲੌਗ ਸ਼ੁਰੂ ਕਰਨ ਲੱਗੇ ਬਹੁਤ ਹੀ ਸਪੈਸ਼ਲ ਤਰੀਕੇ ਨਾਲ। ਆਪਾਂ ਅੱਜ ਚੱਲੇ ਆ, ਕਿੱਥੇ ਚੱਲੇ ਆ?
ਦਾ ਕਿਲ੍ਹਾ, ਫਰੀਦਕੋਟ ਦਾ ਕਿਲ੍ਹਾ ਬਹੁਤ ਟਾਈਮ ਬਾਅਦ ਖੁੱਲਿਆ ਬਾਈ,
ਕਿਲ੍ਹਾ। ਆਪਣੇ ਫਰੀਦਕੋਟ ਬਾਬਾ ਫਰੀਦ ਜੀ ਦਾ ਕਿਲ੍ਹਾ ਖੁੱਲਿਆ ਹੋਇਆ ਹੈਗਾ ਹੈ, ਬਹੁਤ ਟਾਈਮ ਬਾਅਦ ਖੁੱਲਿਆ ਇਹ ਥੋੜੇ ਦਿਨਾਂ ਵਾਸਤੇ।
ਬਾਅਦ ਟਾਈਮ ਵੀਹ ਨਵੰਬਰ ਤੱਕ ਖੁੱਲਿਆ ਏ।
ਸੋ ਆਪਾਂ ਉੱਥੇ ਚੱਲ, ਹਾਂ ਵੀਹ ਤੱਕ ਖੁੱਲਿਆ ਹੋਇਆ। ਜਿਹੜੇ ਮੇਰੇ ਭਰਾ ਵੇਖਣ ਆਉਣਾ ਚਾਹੁੰਦੇ ਵੇਖ ਸਕਦੇ ਆ। ਆਪਾਂ ਅੱਜ ਤੁਹਾਨੂੰ ਪੂਰਾ ਕਿਲ੍ਹਾ ਵਿਖਾਵਾਂਗੇ।
ਆਈ ਮੋੜ ਲੈਂਦਾ ਖੰਡ ਐ ਨਹੀਂ ਮੋੜਦਾ,
ਐਂ ਨਹੀਂ ਚੱਲਦਾ, ਆਪਾਂ ਅੱਜ ਤੁਹਾਨੂੰ ਪੂਰਾ ਕਿਲ੍ਹਾ ਵਿਖਾਵਾਂਗੇ, ਪੂਰਾ ਕਿਲ੍ਹਾ।
ਪੂਰਾ ਤਾਂ ਨਹੀਂ ਦਿਖਾਉਣਾ ਉਹਨਾਂ ਨੇ, ਪੂਰਾ ਤੈਨੂੰ ਵੜਨ ਨਹੀਂ ਦੇਣਾ ਇਹਨੇ।
ਓ ਯਾਰ ਓ ਯਾਰ ਐ ਥੋੜੀ ਕਹਿੰਦਾ ਬਾਈ, ਤੂੰ ਤਾਂ ਵਲੌਗ ਖਰਾਬ ਕਰੀ ਜਾਂਦਾ ਦੱਸ।
ਉਹ ਕੋਈ ਨਹੀਂ ਹੁੰਦਾ, ਵਿੱਚ ਉਹਦੇ ਉਹ ਲਾ ਰਹੀ ਨਾਨਾ ਪੱਟ
ਨਾ ਨਾ ਪਰ
ਇਹ ਤਾਂ ਕਿਆ
ਚਲੋ ਜਿੰਨਾ ਕੁ ਵਿਖਾ ਸਕਦੇ ਉਹਨਾਂ ਕੁ ਵਿਖਾਵਾਂਗੇ।
ਉਹਨਾਂ ਝੂਠ ਨਹੀਂ ਬੋਲਣਾ, ਦੁਕਾਨਦਾਰੀ ਆ ਤੇਰੀ ਵਲੌਗ ਹੁਣ ਹੈ।
ਹਾਂ ਉਹਨਾਂ ਕੁ ਵਿਖਾਵਾਂਗੇ, ਬਾਕੀ ਜੇ ਝੂਠ ਨਹੀਂ ਬੋਲਣਾ ਬਾਬੇ ਦੀ ਜਗ੍ਹਾ। ਹਾਂ ਗੰਜਿਆ, ਮੈਂ ਤੈਨੂੰ ਦੱਸੀ ਹੈ ਨਾ,
ਮੈਂ ਹੁਣ ਫਿਰ ਸਹੀ ਗੱਲ ਬਈ
ਬਣੇ ਰਹੋ, ਜਾ ਕੇ ਦਿਖਾਉਣੇ ਤੁਹਾਨੂੰ ਕਿਲ੍ਹਾ। ਲਓ ਮਿੱਤਰੋ, ਪਹੁੰਚ ਗਏ ਆਪਾਂ ਕਿਲ੍ਹੇ ਦੇ ਕੋਲ। ਤੇ
ਦਰਗਾਹ
ਆ ਇੱਧਰ ਬਾਬਾ ਫਰੀਦ ਆ ਗਿਆ,
ਬਾਬਾ ਫਰੀਦ ਆ ਬਾਬਾ ਫਰੀਦ ਆ।
ਸਵਰਨ ਗੜਾ। ਇੱਧਰ ਦਿਖਾਉਂਦੇ ਆ ਤੁਹਾਨੂੰ ਕਿਲ੍ਹੇ ਦੇ ਅੰਦਰ ਜਾ ਕੇ, ਬਣੇ ਰਹੋ ਬਸ ਵਲੌਗ ਦੇ ਅੰਦਰ ਅੰਦਰ ਜਾ ਕੇ ਦਿਖਾਉਂਦੇ ਆ। ਮਿੱਤਰੋ ਐਂਟਰੀ ਗੇਟ
ਗੇਟ ਦਿਖਾ ਕਿੱਡਾ ਪੁਰਾਣਾ ਦੇਖ, ਵੈਰੀਆਂ ਨੂੰ ਚੱਕ ਕੇ ਤਾਂ ਗੇਟ ਤੇ ਐ ਮਾਰਦੇ ਹੁੰਦੇ ਸੀਗੇ, ਦੇਖ ਲੈ ਬੰਦਾ ਕਰ
ਉਹਦਾ, ਆਹ ਆਹ ਗੇਟ ਆ ਗਿਆ ਕਿਲ੍ਹੇ ਦਾ। ਓਏ ਬਹੁਤ ਸੋਹਣਾ ਨਾ ਇਹ।
ਆਹ ਛੱਤ ਦੇਖ ਤਾਂ ਦਿਖਾ
ਆ ਚੋਬਰ ਜਿਹੜੇ ਚੱਲੇ ਆ ਕਿਲ੍ਹੇ ਦੇ ਅੰਦਰ। ਸਤਿ ਸ੍ਰੀ ਅਕਾਲ ਜੀ।
ਕਿਵੇਂ ਆ ਸਿੰਘ।
ਤੇ ਬਾਏ ਸਿੰਘ, ਡਰਦਾ ਕਿਉਂ ਸਿੰਘ ਤੁਰਿਆ ਆ ਬਈ? ਅੰਦਰੋਂ ਆ ਗਏ ਆਪਾਂ ਕਿਲ੍ਹੇ ਦੇ।
ਚੱਲ ਗੁਰਦੁਆਰੇ ਚ
ਦੇਖੋ ਇੱਧਰ ਬਹੁਤ ਹੀ ਜ਼ਿਆਦਾ ਆਨੰਦਮਈ ਤਰੀਕਾ ਹਨਾ। ਜੋੜੇ ਲਾ ਕੇ ਇੱਥੇ ਦਿਖਾਉਂਦੇ ਆ ਤੁਹਾਨੂੰ। ਚੱਕੋ ਮਿੱਤਰੋ
ਬੜੀ ਸੰਗਤ ਆਈ ਹੋਈ ਆ ਨਾ, ਸੰਗਤ ਦੇ ਹੜ ਹੋਏ ਪਿਆ।
ਸੰਗਤ।
ਨਹੀਂ ਸਹੀ ਆ, ਲੰਗਰ ਵੀ ਲੱਗਿਆ ਚਾਹ ਦਾ।
ਨਹੀਂ ਸਹੀ ਆ ਬਾਬੇ। ਖੂਨਦਾਨ ਕੈਂਪ। ਓਏ ਇਹ ਗੋ ਗੋਰੇ ਮਾਰਤਾ ਮੂਰਤਾ ਹਜੇ ਵੀ ਬਹੁਤ ਲਗਭਗ ਉਵੇਂ ਪਈਆਂ ਨਾ।
ਮੇਰਾ ਵੀ ਕਢਾ ਦਈਏ ਬਲੱਡ ਆਇਆ, ਤੁਸੀਂ ਵੀ ਕਦੇ ਦਾਨ ਕਰ ਲਿਆ ਕਰੋ ਖੂਨ।
ਮੇਰਾ ਕਰਨ ਨੂੰ ਤਾਂ ਜੀ ਬਹੁਤ ਕਰਦਾ ਦਾਨ ਖੂਨ, ਪਰ ਚਰਸ ਔਰ ਗਾਂਜਾ ਵਾਲਾ ਖੂਨ ਦੇਗਾ ਤੂੰ, ਇਹ ਖੂਨ ਦੇਗਾ ਤੂੰ ਗੋਰੇ। ਆ ਚੁੱਪ ਨਹੀਂ, ਇੰਦਰ ਨੇ ਪਾ ਦੀ ਸਨੈਪ। ਹਾਂਜੀ ਜਾਣ ਬਈ ਯਾਰ, ਲੰਘ ਜਾਂਦੇ ਯਾਰ, ਐ ਕਦੋਂ ਕਰੇ ਲੰਬਾ ਹੀ ਬਣਾਇਆ
ਬਹੁਤ ਵਧੀਆ
ਉਧਰ ਦੀ, ਐ ਕਦੋਂ ਕਰਦਾ ਬਾਈ ਨੇ ਸਾਨੂੰ ਰੋਕਤਾ ਯਾਰ।
ਰਾਜਾ ਬਹਿੰਦਾ ਕਿੱਥੇ ਤੇ ਤਖਤ ਕਿੱਥੇ ਰਾਜੇ ਦਾ ਤਖਤ ਦਾ ਪੁੱਛ ਲੈ।
ਆ ਉਤਰਨ ਵਾਲੀਆਂ ਆ ਵੇਖੋ ਇੱਧਰ ਬਾਬੇ ਉਹ ਹੈ ਕੀ ਕਿੱਥੇ ਬੰਦਾ ਹੀ ਰਾਜਾ
ਤਖਤ ਉਹ ਸੀਗਾ ਮਤਲਬ ਉਹਦਾ ਜਿੱਥੇ ਰਾਜਾ ਬਹਿੰਦਾ ਸੀਗਾ, ਉਧਰ ਹੀ ਬਹਿੰਦਾ ਹੋਣਾ ਕਦੇ। ਮੈਂ ਮੈਂ ਦੱਸ ਹੁਣ ਮੈਨੂੰ ਕੀ ਪਤਾ, ਮੈਂ ਨਾਲ ਰਹਿੰਦਾ ਸੀਗਾ।
ਜਾ ਕੇ ਦੇ ਦਿੰਦਾ ਤੱਕ ਰਾਜਾ ਕਿੱਥੇ ਦੀ। ਚੱਲੇ ਹੁਣ ਆਪਾਂ ਉਧਰੋਂ, ਸਾਨੂੰ ਬੰਦੇ ਨੇ ਮੋੜਤਾ ਵਾਪਸ, ਕਹਿੰਦੇ ਤੁਸੀਂ ਐਂ ਦੀ ਆਓ।
ਬਾਈ ਜਾਣਾ ਹੀ ਪੈਣਾ ਉੱਪਰ ਤੇ।
ਨਹੀਂ ਇੱਧਰ ਇੱਧਰ ਕੋਈ ਗੁਰਦੁਆਰੇ ਵੱਲ ਤਾਂ ਹੀ ਨਹੀਂ ਚੱਲੇ, ਇੱਧਰ ਚੱਲੇ ਨਾ ਹੁੰਦਾ।
ਇੱਥੇ ਕੀ ਸੀਗਾ ਭਲਾ?
ਆ ਜਾਓ ਮਿੱਤਰੋ। ਆਹ ਦੇਖੋ, ਉਹ ਭਰਾ ਸਮਝਣ ਵਾਲਾ ਸੀਗਾ। ਆਹ ਮੁਰੰਮਤ ਚੱਲ ਰਹੀ ਹੈ ਕਿ ਕੀ ਚੱਲ ਰਿਹਾ ਏ? ਇੰਦਰ ਹੋਣੀ ਚੋਬਰ।
ਮੁਰੰਮਤ ਚੱਲ ਰਹੀ ਹੈ। ਹੈਂ
ਹਾਂ ਦੇਖੋ ਬਾਈ ਤਾਰਾਂ ਲਾ ਰਿਹਾ।
ਆਹੋ ਰਾਜੇ ਕੀ ਫਿਟਿੰਗ ਕਰੀ।
ਰਾਜੇ ਕੀ ਫਿਟਿੰਗ,
ਰਾਜੇ ਕੀ
ਫਿਟਿੰਗ ਬਾਈ
ਬਿਜਲੀ ਦੀ ਫਿਟਿੰਗ ਹੋਈ ਜਾਂਦੀ ਰਾਜੇ ਕੀ।
ਰਾਜੇ ਕੀ ਬਿਜਲੀ ਬਿਜਲੀ ਸੀ ਨਹੀਂ ਉਦੋਂ ਸਾਲਿਓ। ਦੇਖੋ ਮਿੱਤਰੋ,
ਰਾਜੇ ਵੇਲੇ ਤਾਂ ਬਿਜਲੀ ਨਹੀਂ ਸੀ।
ਲੱਖਾ ਜੀ ਪਹੁੰਚੇ, ਲੱਖਾਂ ਨੂੰ ਮਿਲਾ ਭੋਰੂ ਲੱਖਾ ਜੀ।
ਇੱਧਰ ਦੇਖੋ, ਇਹ ਜਿਹੜੇ ਉਹ ਗੋਰਾ ਬਾਬੇ, ਉਹ ਬਹੁਤ ਜ਼ਿਆਦਾ ਸੋਹਣਾ ਬਣਾਇਆ ਹੋਇਆ ਕਿਲ੍ਹਾ। ਤੇ ਉਧਰ ਦਿਖਾਉਂਦੇ ਤੁਹਾਨੂੰ, ਆਇਓ ਆਇਆ ਕਰੋ ਉਧਰ ਵੇਖੀਏ। ਇੱਧਰ ਫਿਰ ਕੀ ਰਾਜਾ ਜੜੀ ਬੂਟੀਆਂ ਲਾਉਂਦਾ ਸੀ ਓਏ?
ਇੱਧਰ ਸਬਜ਼ੀਆਂ ਬੀਜਦਾ ਜੀ।
ਇੱਧਰ ਰਾਜਾ ਸਬਜ਼ੀਆਂ ਬੀਜਦਾ ਸੀ ਓਏ। ਉੱਧਰ ਵੀ ਲੰਮਾ ਗੋਰੇ ਵਾਵਾ ਓਏ।
ਤੇ ਹੋਰ ਸਹੀ ਸਿੰਘਾਸਣ ਹੀ ਉਹ ਵਾਲਾ।
ਇੱਧਰ ਸੀ ਮੇਲਾ ਸਿੰਘਾਸਨ ਗੋਰੇ, ਆਹ ਵਾਲੇ ਏਰੀਏ, ਆਹ ਵਾਲੇ ਏਰੀਏ 'ਚ ਹਨਾ। ਇੱਥੇ ਪ੍ਰਜਾ ਖੜਦੀ ਹੁੰਦੀ ਸੀ ਸਾਰੀ ਗੋਰੇ। ਉਹ ਤੋਂ ਰਾਜਾ ਸਲਾਮ ਠੋਕਦਾ ਸੀ, ਉਹ ਤੋਂ ਰਾਜਾ ਸਲਾਮ ਠੋਕਦਾ ਜੀ।
ਉਹ ਤਾਂ
ਓਏ ਉੱਥੋਂ ਨਾ ਠੋਕਦਾ ਯਾਰ।
ਆਹ ਗੋਰੇ ਨੇ ਆਪਾਂ ਡੰਡੇ ਜਿਹੇ ਕਦੋਂ ਲਾਏ ਵੇ ਆ?
ਕੋਈ ਨਹੀਂ ਬਾ, ਆਪਾਂ ਮੇਰੀ ਗੱਲ ਸੁਣ, ਡੰਡੇ ਨਹੀਂ, ਆਪਣਾ ਸੌਦਾ ਹੋ ਚੁੱਕਿਆ ਇਹਦਾ ਸਾਰੇ ਦਾ।
ਉਹ ਤੂੰ ਐਂ ਨਾ ਬੋਲੀ ਆ, ਪੂੜੇ ਸਿਖਾਏਂਗਾ ਸਾਡੇ ਵੀ।
ਮੈਂ ਉਹੀ ਤਾਂ ਗੱਲ ਆ।
ਮੈਂ ਤੈਨੂੰ ਦੱਸੀ ਜਾਂਦਾ ਸਰਕਾਰੀ ਜਗ੍ਹਾ।
ਓ ਵੇਖੋ ਉਹ ਕੀ ਬੈਠਾ ਏ।
ਕੀ ਬੈਠਾ?
ਓ ਵੇ ਜ਼ੂਮ ਕਰ ਉੱਥੇ ਨੇਮ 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 ਵਾਲੇ ਪਾਸੇ।
ਮੋਰ ਬੈਠਾ
ਮੋਰ ਨਿਗਾ
ਮੋਰ ਨਹੀਂ, ਰਾਜਾ।
ਰਾਜਾ। ਅੱਛਾ, ਇਹ ਇਹ ਮਿੱਤਰੋ ਹੈਗੀ ਤੋਪ।
ਆ ਜਾ ਨਿਗਾ ਖੜੀਆਂ ਬਾਈ ਬੜੇ ਟਾਈਮ ਦੀਆਂ ਨਾ ਇਹ। ਜਮਾਲਾ ਇੱਥੋਂ ਚੱਲੂਗੀ ਤਾਂ ਉਹ ਸਾਹਮਣੇ ਜਿਹੜਾ ਬਣਿਆ ਹੋਇਆ ਉੱਡੂਗਾ ਹੀ ਮਕਾਨ।
ਹਾਂ, ਉਹ ਉੱਡੂਗਾ ਬਈ,
ਇਹ ਕਿਹੜੇ ਦਿਮਾਗ ਨਾਲ ਇਹ ਬਾਅਦ ਚੋਂ ਖੜਾਈਆਂ ਬਾਈ।
ਛੰਡ ਪਾਇਆ ਜਿਹੜਾ
ਬਾਅਦ ਚੋਂ ਖੜਾਈਆਂ ਇਹ ਯਾਰ।
ਇਹ ਦਿਖਾਉਣ ਲਈ ਰੱਖੀਆਂ।
ਇਹ ਅਸਲੀ ਹੈ ਤੋਪ ਓਏ? ਇਹ ਤਾਂ ਲੱਕੜ ਹੀ ਹੈ ਸਾਰੀ। ਇੱਕ ਤੋਪ ਪਰਾਂ ਖੜੀ ਹੋਵੇ ਮਿੱਤਰੋ, ਇੱਕ ਆਹ ਗੋਰੇ, ਦੋ ਤੋਪਾਂ ਖੜੀਆਂ ਓਏ ਇੰਦਰ, ਦੋ ਤੋਪਾਂ ਖੜੀਆਂ ਮੇਰੇ ਵੀਰੋ, ਦੋ ਤੋਪਾਂ
ਇਹਦਾ ਬਾਈ ਇਹ ਹੁਣ ਚੱਲ ਗਈ ਇੱਕ ਵਾਰੀ, ਮੁੜ ਕੇ ਤਾਂ ਨਹੀਂ ਚੱਲਣ ਯੋਗ।
ਹੋਰ ਗੱਲ ਹੋਰ ਗੱਲਾਂ ਨਹੀਂ, ਇਹ ਗੱਲਾਂ ਰਾਜੇ ਨੇ ਦੇਖ ਲਾ ਮਹਿਲ ਪੂਰਾ ਉੱਚਾ ਕਰਕੇ ਬਣਾਇਆ ਬੈਲੈਂਸ।
ਖੜੀਆਂ। ਨਹੀਂ ਨਹੀਂ, ਐ ਪੈਸਾ ਬਹੁਤ ਸੀ ਰਾਜੇ ਕੋਲੇ ਆਪਣੇ ਕੋਲੇ।
ਦੇਖ ਲਾ ਸ਼ਹਿਰ ਚ ਕਿੰਨਾ ਭਾਵੇਂ ਕਿੰਨੀ ਭਰਤ ਪਈ ਜਾਂਦੀ ਪਹਿਲਾਂ ਹੀ।
ਉਧਰ ਗੋਰੇ ਹੈ, ਗੋਰੇ ਗੋਰੇ ਗੋਰੇ, ਉਧਰੋਂ ਉਧਰ ਜਿਹੜਾ ਉਹ ਸੀਗਾ ਜਿੱਦਾਂ ਉਹ ਹੈਗਾ ਜਹਾਜ਼ ਗਰਾਊਂਡ, ਉਧਰ ਉਹ ਵੀ ਖੜੀ ਆ ਨਾ ਗੱਡੀਆਂ ਗੁੱਡੀਆਂ ਦੀਆਂ, ਉਹਦੇ ਜਹਾਜ਼ ਖੜੇ ਆ ਪੁਰਾਣੇ ਟਾਈਮ ਦੇ ਬਾਬੇ।
ਨੀਵਾਂ ਨਹੀਂ ਹੁੰਦਾ ਇਹ। ਹਾਂ ਗੱਡੀਆਂ 'ਚ ਉੱਥੇ ਜਹਾਜ਼ ਖੜੇ ਆ। ਉਹ ਕਰੀਏ ਰਿਪੇਅਰ ਆਪਾਂ।
ਲੋਕੀ ਫਰ ਚੱਕ ਕੇ ਲੈ ਗਏ ਸਮਾਨ ਲਾਉਣ ਵਾਲੇ ਉਹਨਾਂ ਦੇ।
ਉੱਥੇ ਸੱਪ ਵੀ ਰਹਿੰਦਾ ਇੱਕ
ਉਹ ਲਾਈਟਾਂ ਹੀ ਲਾਲ ਗਏ ਉਹਦੀਆਂ ਯਾਰ।
ਰਾਖੀ ਕਰਦਾ ਜਹਾਜ਼ਾਂ ਦੀ।
ਬਾਈ। ਉਹਦੇ ਫੋਟੋ ਮੰਦਿਰ ਬਣਿਆ ਹੋਇਆ ਅੰਦਰ ਰੱਖ ਕੇ ਮੁੱਛਾਂ ਵਾਲਾ ਸੱਪ ਆ ਉੱਥੇ, ਨਾਗ ਦੇਵਤਾ।
ਅੱਛਾ ਬਈ, ਇਹ ਗੌਰ ਨਾਲ ਸੁਣਿਓ ਮਾੜੀ ਜਿਹੀ ਗੱਲ, ਆਉਣ ਦੇ ਖੜਦਾ।
ਮੈਂ ਐਵੇਂ ਹੀ ਆਉਣ ਦੇ ਸੱਚੀ ਰਹਿੰਦਾ ਸੱਪ ਰਹਿੰਦਾ ਉੱਥੇ, ਉੱਤੇ ਜਹਾਜ਼ ਖੜੇ ਹੋਏ ਆ
ਦੁਬਾਰਾ ਦੱਸ, ਕਿਹੜਾ ਸੱਪ ਰਹਿੰਦਾ? ਕਿਹੜਾ ਸੱਪ ਰਹਿੰਦਾ? ਕਿਹੜਾ? ਮੁੱਛਾਂ ਵਾਲਾ?
ਇਹੋ ਜਿਹਾ
ਮੁੱਛਾਂ ਵਾਲਾ।
ਆਹ ਸੱਪ ਕਾ ਨਾਗ ਵੇਲੋ ਕਾਲਾ ਕਾਲਾ ਨਾਗ ਫਣ ਕੱਢ।
ਆਹ ਮਿੱਟੀ ਬਲੌਗ ਬਣਾਈ।
ਹਾਏ ਨੀ ਕਿੱਡਾ ਫਣ ਚੱਕ ਲੈ ਫਣ ਵੇਖੀ ਹੋਏ।
ਹਾਂ ਹਾਂ ਹੇ ਨਾਗ ਦੇਵਤਾ ਠੰਡ ਵਰਤਾ, ਠੰਡ ਵਰਤਾ।
ਹਾਏ ਨੇ,
ਚੱਲ ਗਏ,
ਉਹ ਵੀ ਅੱਗੋਂ ਐ ਕਰਦਾ।
ਚੱਲੀਏ ਯਾਰ ਚਾਹ ਪੀ ਕੇ ਲੰਗਰ
ਚਲੋ ਮਿੱਤਰੋ, ਘੁੰਮ ਲਿਆ ਲੰਗਰ ਚਾਹ। ਚੋਬਰਾਂ ਨੇ ਫੜ ਲਈ ਚਾਹ ਮੇਰੇ ਵੀਰੋ।
ਮੱਥਾ ਤਾਂ ਟੇਕ ਆਉਂਦੇ ਪਹਿਲਾਂ।
ਆ ਥੋੜੀ ਜਿਹੀ ਕੱਚੀ ਜਾ ਇੱਧਰ।
ਆਹ ਵੇ ਇੱਧਰ ਸੱਪ।
ਸੱਪ ਪਤੰਦਰੋਂ ਚਾਹ ਫੜ ਲਈ, ਮੱਥਾ ਤਾਂ ਟੇਕ ਲਓ ਪਹਿਲਾਂ। ਉਹ ਜੀਬ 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 ਨੂੰ ਮਾਲ ਖੜ ਗਿਆ ਮਾਲ, ਜੀਬ ਤਾਂ ਦਿਖਾ।
ਗਿਆ ਮਾਲ ਮਾਲ ਖਿੜ ਗਿਆ। ਨਾ ਮਾਲ ਮਾਲ।
ਕੱਢੀ ਕੱਢੀ। ਓਏ ਤੂੰ ਵੀ ਇੱਕ ਅੰਦਰ ਆ ਗੋਰਾ ਸਾ
ਠੰਡ ਵਰਤਾ ਬਾਬਾ, ਠੰਡ ਵਰਤਾ। ਇਹਦਾ ਇਹਦਾ ਆਪਣਾ ਹੀ ਬਾਬਾ ਜੀ।
ਓਏ ਇੱਧਰ ਵੇਖ, ਕੱਢੀ ਕੱਢੀ। ਓਏ ਕੱਢ ਤਾਂ ਦੇ ਉਹਦਾ ਕੱਢੇ। ਇਹ ਤਾਂ ਆਪਣਾ ਹੀ ਬਾਬਾ।
ਪਹਿਲਾਂ ਕਿਲੇ ਚ ਆਏ ਇੱਕ ਕੋਈ ਚੱਪਲ ਹੀ ਲੈ ਗਿਆ।
ਕਿਲਾ ਵੇਖਣ ਆਇਆ ਬੰਦਾ, ਚੱਪਲਾਂ ਹੋ ਗਈਆਂ ਚੋਰੀ ਮੇਰੇ ਭਰਾ ਦੀਆਂ।
ਤਾਂ ਹੀ ਤਾਂ ਲੋਕਾਂ ਨੂੰ ਅੰਦਰ ਨਹੀਂ ਵੜਨ ਦਿੰਦੇ ਕੋਈ।
ਇੱਕ ਚੱਪਲ ਚੋਰੀ ਹੋ ਗਈ।
ਐ ਨਾ ਹੋਵੇ ਅੱਜ ਰਾਜੇ ਰਾਜੇ ਦੀਆਂ ਮੈਨੂੰ ਲਿਆਉਣੀਆਂ ਪੈਣ ਚੱਪਲਾਂ।
ਤਾਂ ਹੀ ਤਾਂ ਲੋਕਾਂ ਨੂੰ ਅੰਦਰ ਨਹੀਂ ਵੜਨ ਦਿੰਦੇ।
ਓਏ ਸੱਚੀ ਇੱਕ
ਪਈ ਆ, ਸ਼ੁਕਰ ਆ। ਪਈ ਆ, ਪਈ ਆ, ਲੱਭ ਗਈ।
ਲੱਭ ਗਈ, ਲੱਭ ਗਈ।
ਪਈ ਹੈ ਬਾਬਾ,
ਚੱਕੀ ਚੱਕੀ ਬਾਬਾ।
ਨਹੀਂ ਨਹੀਂ,
ਚੱਕੀ ਨਾ।
ਬਾਬਾ ਮਾਰੀ ਟੁੱਟਾ ਇਹਦੇ।
ਐ ਤਾਂ ਰਾਜ ਐ ਤਾਂ ਐ ਤਾਂ ਰਾਜੇ ਦਾ ਰਾਜ ਸਹੀ ਸੀ ਵੀਰੇ।
ਹਾਂ, ਸਹੀ ਸੀਗਾ ਬਈ।
ਲਓ ਸੱਜਣੋ, ਦੱਸੋ ਤੁਹਾਨੂੰ ਕਿਲਾ ਲੱਗਿਆ ਕਿਵੇਂ?
ਕਿੱਲਾ ਲੱਕੜ ਦੇ ਪੈ ਗਏ, ਲੋਹੇ ਦੇ ਆ ਯਾਰ।
ਸਾਰੀ ਵੀਡੀਓ ਆਪਾਂ ਇੰਸਟਾ ਆਪਣੇ YouTube channel ਤੇ ਅਪਲੋਡ ਕਰਾਂਗੇ।
ਆ ਜਿਹੜੇ ਕੇਲੇ ਜਿਹੇ ਲੱਗੇ ਹੋਏ ਆ।
ਲੋਹੇ ਦੇ ਆ, ਲੋਹੇ ਐ ਸਾਰਾ ਚੈਨਲ ਤੇ ਆਪਣੇ ਤੇ ਅਪਲੋਡ ਕਰਾਂਗੇ ਆਪਾਂ ਵਲੌਗ ਤੇ, ਬਣੇ ਰਹੋ। ਆ ਵੇਖ ਲਓ ਇੱਧਰ ਲੱਛਣ ਕਾ ਗੇਟ ਲੋਹੇ ਦਾ
ਲੋਹੇ ਦਾ ਗੇਟ ਇਹ, ਲੋਹੇ ਦਾ ਗੇਟ ਲੱਗਦਾ ਲੱਕੜ ਦਾ।
ਡਿਜ਼ਾਈਨ ਹੈ, ਡਿਜ਼ਾਈਨ ਡਿਜ਼ਾਈਨ ਡਿਜ਼ਾਈਨ। ਇਹ ਬੰਦਾ ਕਿਹਦੇ ਵਿੱਚ ਵੱਜਦਾ ਹੋਊਗਾ
ਨਹੀਂ, ਉਧਰ ਤਾਂ ਉਹ ਵੈਰੀ ਨੂੰ ਸਿੱਧਾ ਸਾਹ ਮਾਰ ਕੇ ਵਿੱਚ ਹੀ ਰਹਿ ਜੂ ਹਨਾ।
ਵੈਰੀ ਨੂੰ। ਮਿਲਦੇ ਆ ਚਲੋ ਨੈਕਸਟ ਵਲੌਗ ਚ। ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰ ਦਿਓ ਮੇਰਾ ਭਰਾ। Thank you.